ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਪੰਜਾਬ ਫੈਕਟ ਦੇ ਉੱਤੇ। ਸੋ ਦੋਸਤੋ, ਅੱਜ ਗੱਲਬਾਤ ਜਿਹੜੀ ਕਰਨੀ ਆ ਉਹ ਕਰਨੀ ਆ ਸ਼ਹੀਦ ਭਾਈ ਕੁਲਦੀਪ ਸਿੰਘ ਮੁੱਛਲ ਹੋਰਾਂ ਬਾਰੇ। ਵੀਡੀਓ ਬਹੁਤ ਕਮਾਲ ਦੀ ਹੋਣ ਵਾਲੀ ਹੈ ਜੀ, ਇਹਨੂੰ ਸ਼ੇਅਰ ਜ਼ਰੂਰ ਕਰਨਾ। amritsar ਦੇ ਟਾਂਗਰਾ ਇਲਾਕੇ ਦੇ ਨੇੜੇ ਪਿੰਡ ਮੁੱਛਲ ਦੇ ਕਿਸਾਨ ਸਰਦਾਰ ਬਚਨ ਸਿੰਘ ਤੇ ਉਹਨਾਂ ਦੀ ਪਤਨੀ ਬੀਬੀ ਸਰਜੀਤ ਕੌਰ ਦੇ ਪੰਜ ਬੱਚੇ ਸਨ। ਉਹਨਾਂ ਵਿੱਚੋਂ ਕੁਲਦੀਪ ਸਿੰਘ ਵੀ ਇੱਕ ਸਨ। ਕੁਲਦੀਪ ਸਿੰਘ ਨੂੰ ਬਚਪਨ ਤੋਂ ਹੀ ਮਿਰਗੀ ਦੀ ਸ਼ਿਕਾਇਤ ਸੀ। ਪਿੰਡ ਦੇ ਪ੍ਰਾਇਮਰੀ ਸਕੂਲ ਵਿੱਚ ਉਸ ਨੇ ਪੰਜ ਕੁ ਕਲਾਸਾਂ ਹੀ ਕੀਤੀਆਂ। ਉਸ ਦੀ ਮਿਰਗੀ ਦੀ ਬਿਮਾਰੀ ਦਾ ਇਲਾਜ ਕਰਵਾ ਕਰਵਾ ਕੇ ਮਾਤਾ ਪਿਤਾ ਨਿਰਾਸ਼ ਹੋ ਚੁੱਕੇ ਸਨ। ਜਦੋਂ ਪਿੰਡ ਦੇ ਗ੍ਰੰਥੀ ਬਾਬਾ ਗੁਰਬਚਨ ਸਿੰਘ ਜੀ, ਜੋ ਕਿ ਦਮਦਮੀ ਟਕਸਾਲ ਨਾਲ ਸੰਬੰਧਿਤ ਸਨ, ਦਸ ਸਾਲ ਦੇ ਕੁਲਦੀਪ ਸਿੰਘ ਨੂੰ ਸੰਤ ਕਰਤਾਰ ਸਿੰਘ ਜੀ ਦੇ ਕੋਲ ਲੈ ਗਏ। ਸੰਤ ਕਰਤਾਰ ਸਿੰਘ ਜੀ ਨੇ ਨਿੱਕੀ ਉਮਰ ਦੇ ਕੁਲਦੀਪ ਨੂੰ ਸੁਚੱਜੀ ਸੇਧ ਦੇ ਕੇ ਗੁਰੂ ਗ੍ਰੰਥ ਸਾਹਿਬ ਅਥਵਾ gurbani ਦੇ ਲੜ ਲਾਇਆ। ਇੱਥੇ ਹੀ ਉਸ ਦੀ ਮਿਰਗੀ ਦੀ ਸ਼ਿਕਾਇਤ ਵੀ ਦੂਰ ਹੋ ਗਈ। ਫਿਰ ਕੁਲਦੀਪ ਸਿੰਘ ਉੱਥੋਂ ਦਾ ਹੀ ਹੋ ਕੇ ਰਹਿ ਗਿਆ। ਆਪਦੇ ਘਰ ਦੀ ਮਾਲੀ ਹਾਲਤ ਠੀਕ ਨਾ ਹੋਣ ਕਾਰਨ ਸੰਤ ਕਰਤਾਰ ਸਿੰਘ ਜੀ ਸਮੇਂ-ਸਮੇਂ ਤੇ ਸੰਸਥਾ ਵੱਲੋਂ ਆਪਦੇ ਪਰਿਵਾਰ ਦੀ ਮਦਦ ਕਰਦੇ ਰਹਿੰਦੇ ਸਨ। ਇਸੇ ਕਾਰਨ ਜਦੋਂ ਭਾਈ ਕੁਲਦੀਪ ਸਿੰਘ ਗੱਭਰੂ ਹੋਏ ਤਾਂ ਸੰਤ ਜੀ ਨੇ ਬਿਜਲੀ ਬੋਰਡ ਵਿੱਚ ਉਹਨਾਂ ਨੂੰ ਲਾਈਨਮੈਨ ਦੀ ਨੌਕਰੀ ਤੇ ਲਵਾ ਦਿੱਤਾ, ਪਰ ਕੁਲਦੀਪ ਸਿੰਘ ਨੇ ਜ਼ਿਆਦਾ ਸਮਾਂ ਨੌਕਰੀ ਨਾ ਕੀਤੀ ਤੇ ਫੇਰ ਜਥੇ ਵਿੱਚ ਵਾਪਸ ਆ ਪਹੁੰਚੇ। ਸੰਤ ਕਰਤਾਰ ਸਿੰਘ ਦੇ ਸਰੀਰ ਛੱਡ ਜਾਣ ਪਿੱਛੋਂ ਜਦੋਂ ਦਮਦਮੀ ਟਕਸਾਲ ਦੀ ਅਗਵਾਈ ਸੰਤ ਜਰਨੈਲ singh khalsa ਭਿੰਡਰਾਂ ਵਾਲਿਆਂ ਨੇ ਸੰਭਾਲੀ ਤਾਂ ਪੰਥ ਦੋਖੀ ਤਾਕਤਾਂ ਨਾਲ ਟਕਸਾਲ ਦੀ ਟੱਕਰ ਬਹੁਤ ਤਿੱਖੀ ਹੋ ਗਈ। ਇਸ ਟੱਕਰ ਦੇ ਮੁੱਢ ਵਿੱਚ ਨਰਕਧਾਰੀਆਂ ਵੱਲੋਂ ਹਕੂਮਤੀ ਸ਼ਹਿ ਤੇ ਸੰਨ ਅਠੱਤਰ ਦੀ ਵਿਸਾਖੀ ਨੂੰ ਵਰਤਾਏ ਕਹਿਰ ਪਿੱਛੋਂ ਇਹ ਟੱਕਰ ਸਿਖਰ ਤੇ ਜਾ ਅੱਪੜੀ। ਸਿੱਖ ਗੱਭਰੂ ਪੰਜਾਬ ਅੰਦਰੋਂ ਨਰਕਧਾਰੀਆਂ ਦੇ ਕੁਫਰ ਦੇ ਗੜ੍ਹ ਤੋੜਨ ਲੱਗ ਪਏ। ਇਸੇ ਸਮੇਂ ਭਾਈ ਕੁਲਦੀਪ ਸਿੰਘ ਮੁੱਛਲ ਨੇ ਸੰਤ ਜਰਨੈਲ ਸਿੰਘ ਤੋਂ ਨਰਕਧਾਰੀ ਗੁਰਬਚਨੇ ਦੀ ਸਧਾਈ ਲਈ ਜਾਣ ਦੀ ਇਜਾਜ਼ਤ ਮੰਗੀ, ਪਰ ਸੰਤਾਂ ਨੇ ਇਸ ਮਿਸ਼ਨ ਤੇ ਭਾਈ ਕੁਲਦੀਪ ਸਿੰਘ ਨੂੰ ਨਾ ਭੇਜਿਆ। ਫੇਰ ਵੀ ਜਦੋਂ ਗੁਰਬਚਨੇ ਦਾ ਕਤਲ ਹੋਇਆ ਤਾਂ ਇਸ ਕਾਂਡ ਵਿੱਚ ਪੁਲਿਸ ਨੇ ਸਿੱਖ ਨੌਜਵਾਨਾਂ ਦੀ ਜਿਹੜੀ ਲਿਸਟ ਤਿਆਰ ਕੀਤੀ ਸੀ, ਉਸ ਵਿੱਚ ਭਾਈ ਕੁਲਦੀਪ ਸਿੰਘ ਦਾ ਨਾਂ ਵੀ ਸੀਗਾ। ਇਸ ਕਾਰਨ ਆਪਦੇ ਘਰ ਤੇ ਪੁਲਿਸ ਦਾ ਦਮਨ ਚੱਕਰ ਸੰਨ ਚੁਰਾਸੀ ਤੋਂ ਵੀ ਪਹਿਲਾਂ ਹੀ ਆਰੰਭ ਹੋ ਗਿਆ ਸੀ। ਇਸ ਦੇ ਬਾਵਜੂਦ ਭਾਈ ਕੁਲਦੀਪ ਸਿੰਘ ਪੂਰੀ ਨਿਰਭੈਤਾ ਤੇ ਦ੍ਰਿੜਤਾ ਨਾਲ ਸੰਤ ਜਰਨੈਲ ਸਿੰਘ ਜੀ ਵੱਲੋਂ ਆਰੰਭ ਕੀਤੇ ਧਰਮ ਯੁੱਧ ਵਿੱਚ ਹਿੱਸਾ ਲੈਂਦੇ ਰਹੇ। ਆਪ ਦੀਆਂ ਭੈਣਾਂ ਦੇ ਆਨੰਦ ਕਾਰਜ ਸੰਤ ਜਰਨੈਲ ਸਿੰਘ ਜੀ ਨੇ ਆਪਣੇ ਹੱਥੀਂ ਕੀਤੇ। ਜਦੋਂ ਜੂਨ ਚੁਰਾਸੀ ਹਕੂਮਤ ਨੇ darbar sahib ਤੇ ਹਮਲਾ ਕੀਤਾ ਤਾਂ ਉਦੋਂ ਭਾਈ ਕੁਲਦੀਪ ਸਿੰਘ ਮੁੱਛਲ ਸੰਤ ਜਰਨੈਲ ਸਿੰਘ ਜੀ ਦੇ ਹੁਕਮ ਅਨੁਸਾਰ ਫਿਰੋਜ਼ਪੁਰ ਜ਼ਿਲ੍ਹੇ ਵਿੱਚ ਉਗਰਾਹੀ ਲੈਣ ਗਏ ਹੋਏ ਸਨ। ਇਹ ਵਹਿਸ਼ੀ ਹਮਲੇ ਪਿੱਛੋਂ ਭਾਈ ਕੁਲਦੀਪ ਸਿੰਘ ਰੂਪੋਸ਼ ਹੋ ਗਏ। ਸੰਨ ਉੱਨੀ ਸੌ ਛਿਆਸੀ ਵਿੱਚ ਕੁਲਦੀਪ ਸਿੰਘ ਦੀ ਮੁਲਾਕਾਤ ਅਕਾਲ ਤਖਤ ਸਾਹਿਬ ਉੱਪਰ ਭਾਈ ਸੁਖਦੇਵ ਸਿੰਘ ਸਖੀਰਾ ਨਾਲ ਹੋਈ। ਭਾਈ ਸਖੀਰੇ ਨੇ ਆਪ ਨੂੰ ਪੰਥਕ ਸੰਘਰਸ਼ ਵਿੱਚ ਨੰਗੇ ਧੜ ਹੋ ਕੇ ਜੂਝਣ ਲਈ ਪ੍ਰੇਰਿਆ। ਉਹਨਾਂ ਨਾਲ ਆਪ ਦੀ ਦੋਸਤੀ ਬਹੁਤ ਪੁਰਾਣੀ ਸੀ। ਇਸ ਕਾਰਨ ਉਹਨਾਂ ਦੀ ਗੱਲ ਮੰਨ ਕੇ ਭਾਈ ਕੁਲਦੀਪ ਸਿੰਘ ਸਿੱਧੇ ਤੌਰ ਤੇ ਸੰਘਰਸ਼ ਵਿੱਚ ਨਿੱਤਰ ਪਏ। ਭਾਈ ਸੁਖਦੇਵ ਸਿੰਘ ਸਖੀਰਾ ਦੇ ਨਾਲ ਮਿਲ ਕੇ ਭਾਈ ਕੁਲਦੀਪ ਸਿੰਘ ਨੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਉਸ ਸਮੇਂ ਦੇ ਮੁੱਖ ਮੰਤਰੀ ਸੁਰਜੀਤ ਬਰਨਾਲੇ ਦੀਆਂ ਗੁੰਡਾ ਧਾੜਾਂ ਤੋਂ ਮੁਕਤ ਕਰਵਾਉਣ ਵਿੱਚ ਅਹਿਮ ਭੂਮਿਕਾ ਨਿਭਾਈ।
ਭਾਈ ਸੁਖਦੇਵ ਸਿੰਘ ਸਖੀਰਾ ਜਦੋਂ ਬੁੱਕਲ ਦੇ ਸੱਪਾਂ ਦਾ ਸ਼ਿਕਾਰ ਹੋ ਗਏ ਤਾਂ ਭਾਈ ਕੁਲਦੀਪ ਸਿੰਘ ਮੁੱਛਲ, ਭਾਈ ਅਵਤਾਰ ਸਿੰਘ ਬ੍ਰਹਮਾ ਤੇ ਭਾਈ ਅਰੋੜ ਸਿੰਘ ਨਾਲ ਮਿਲ ਕੇ ਸੇਵਾ ਕਰਨ ਲੱਗ ਪਏ। ਉੱਨੀ ਸੌ ਸਤਾਸੀ ਵਿੱਚ ਭਾਈ ਕੁਲਦੀਪ ਸਿੰਘ ਮੁੱਛਲ ਦੇ ਛੋਟੇ ਭਰਾ ਸੁਖਵਿੰਦਰ ਸਿੰਘ ਦਾ ਆਨੰਦ ਕਾਰਜ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਰਤੋਕੇ ਵਿਖੇ ਹੋਇਆ। ਬਰਾਤ ਜਦੋਂ ਪਿੰਡ ਰਤੋਕੇ ਰੁਕੀ ਹੋਈ ਸੀ ਤਾਂ ਭਾਈ ਕੁਲਦੀਪ ਸਿੰਘ ਮੁੱਛਲ, ਭਾਈ ਅਰੋੜ ਸਿੰਘ, ਭਾਈ ਸ਼ੇਰ ਸਿੰਘ ਤੇ ਕੁਝ ਹੋਰ ਸਿੰਘ ਰਤੋਕੇ ਪਹੁੰਚ ਗਏ। ਐਨ ਇਸੇ ਸਮੇਂ ਮੁਖਬਰੀ ਦੇ ਆਧਾਰ ਤੇ ਪੁਲਿਸ ਨੇ ਪੂਰੀ ਤਿਆਰੀ ਨਾਲ ਘੇਰਾ ਪਾ ਕੇ ਛਾਪਾ ਮਾਰਿਆ। ਮੁਕਾਬਲਾ ਆਰੰਭ ਹੋ ਗਿਆ। ਭਾਈ ਸ਼ੇਰ ਸਿੰਘ ਸ਼ਹੀਦ ਹੋ ਗਏ। ਭਾਈ ਅਰੋੜ ਸਿੰਘ ਤੇ ਇੱਕ ਹੋਰ ਸਿੰਘ ਗ੍ਰਿਫਤਾਰ ਕਰ ਲਏ ਗਏ। ਭਾਈ ਕੁਲਦੀਪ ਸਿੰਘ ਮੁੱਛਲ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਸਿਰ ਤੇ ਚੁੱਕਿਆ। ਕੁਝ ਵੀਰਾਂ ਨੇ ਚੌਰ, ਜਲ ਛਿੜਕਣ ਤੇ ਘੜਿਆਲ ਦੀ ਸੇਵਾ ਨਿਭਾਈ ਅਤੇ ਇਸ ਤਰ੍ਹਾਂ ਪੂਰੀ ਬੇਖੌਫੀ ਨਾਲ ਭਾਈ ਕੁਲਦੀਪ ਸਿੰਘ ਮੁੱਛਲ ਪੁਲਿਸ ਫੋਰਸਾਂ ਦੇ ਵਿੱਚ ਦੀ ਹੀ ਉਹਨਾਂ ਦੀਆਂ ਸਫਾਂ ਚੀਰ ਕੇ ਬਚ ਨਿਕਲੇ। ਇਸ ਘਟਨਾ ਤੋਂ ਤਿਲਮਿਲਾਏ ਕਈ ਪੁਲਿਸ ਅਫਸਰ ਕੁਲਦੀਪ ਸਿੰਘ ਵਿਰੁੱਧ ਨਾਸਾਂ 'ਚੋਂ ਧੂੰਆਂ ਕੱਢਣ ਲੱਗੇ। amritsar ਦੇ S S P Muhammad Izhar Alam, D S P Gurbachan Singh, D S P Harpal Singh ਆਦਿ ਨੇ ਕੁਲਦੀਪ ਸਿੰਘ ਦੇ ਪਰਿਵਾਰ ਤੇ ਅੰਤਾਂ ਦਾ ਤਸ਼ੱਦਦ ਕੀਤਾ। ਕਈ ਥਾਵਾਂ ਤੇ ਘੇਰੇ ਵੀ ਪਾਏ, ਪਰ ਭਾਈ ਕੁਲਦੀਪ ਸਿੰਘ ਮੁੱਛਲ ਯੂਪੀ ਆਦਿ ਦੇ ਦੂਰ ਦੁਰਾਡੇ ਇਲਾਕਿਆਂ ਵਿੱਚ ਪਏ ਘੇਰਿਆਂ ਵਿੱਚੋਂ ਵੀ ਨਿਕਲ ਜਾਂਦੇ ਰਹੇ। ਹੁਣ ਫੋਰਸਾਂ ਜਦੋਂ ਵੀ ਕਿਸੇ ਸਿੰਘ ਤੱਕ ਪਹੁੰਚਣ ਵਿੱਚ ਵਾਰ-ਵਾਰ ਨਾਕਾਮ ਹੋ ਜਾਂਦੀਆਂ ਸਨ ਤਾਂ ਫਿਰ ਪੁਲਿਸ ਮੁਖਬਰ ਨਾਂ ਦੇ ਜਨੌਰ ਹੀ ਉਹਨਾਂ ਦੀ ਇੱਕੋ ਇੱਕ ਟੇਕ ਅਤੇ ਵਸੀਲਾ ਬਣਦੇ ਸਨ। ਮਿਤੀ ਗਿਆਰਾਂ ਨਵੰਬਰ ਉੱਨੀ ਸੌ ਸਤਾਸੀ ਨੂੰ ਭਾਈ ਕੁਲਦੀਪ ਸਿੰਘ ਮੁੱਛਲ ਅਤੇ ਮੰਨਣ ਕੇ ਨੇੜੇ ਬੀੜ ਬਾਬਾ ਬੁੱਢਾ ਸਾਹਿਬ ਪਿੰਡ ਦਾ ਬਿੱਟੂ ਨਾਂ ਦਾ ਇੱਕ ਸਿੰਘ, ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਆਰਫ ਕੇ ਦਾ ਇੱਕ ਸਿੰਘ ਆਦਿ ਕੁਝ ਸਿੰਘ ਖੱਬੇ ਪਿੰਡ ਦੇ ਇੱਕ ਘਰ 'ਚ ਬੈਠੇ ਸਨ। ਕੁਝ ਲੋਕਾਂ ਦੇ ਦੱਸਣ ਅਨੁਸਾਰ ਘਰ ਦਾ ਮਾਲਕ ਪੁਲਿਸ ਦਾ ਮੁਖਬਰ ਬਣ ਚੁੱਕਾ ਸੀ। ਉਕਤ ਪਰਿਵਾਰ ਨੂੰ ਪੰਥਕ ਸਮਝ ਕੇ ਅਥਾਹ ਵਿਸ਼ਵਾਸ ਵਿੱਚ ਭਾਈ ਕੁਲਦੀਪ ਸਿੰਘ ਮੁੱਛਲ ਹੋਰੀਂ ਆਪਣੇ ਹਥਿਆਰ ਘਰ ਦੇ ਅੰਦਰ ਰੱਖ ਕੇ ਬਾਹਰ ਇੱਕ ਰੁੱਖ ਹੇਠ ਬੈਠ ਕੇ ਗੱਲਾਂ ਕਰਨ ਲੱਗ ਪਏ। ਇਹਨਾਂ ਸਿੰਘਾਂ ਨੂੰ ਪਤਾ ਨਹੀਂ ਸੀਗਾ ਕਿ ਇਸ ਵਿਸ਼ਵਾਸ ਦਾ ਘਾਤ ਕਰਨ ਲਈ ਉਕਤ ਘਰ ਦਾ ਮੁਖੀ ਦੁਸ਼ਮਣ ਦੀਆਂ ਫੋਰਸਾਂ ਦੇ ਹਜ਼ੂਰ ਜਾ ਪੇਸ਼ ਹੋਇਆ ਸੀ। ਸਿੰਘਾਂ ਨੂੰ ਉਦੋਂ ਹੀ ਪਤਾ ਲੱਗਾ ਜਦੋਂ ਦੁਸ਼ਮਣ ਫੋਰਸਾਂ ਦੀਆਂ ਧਾੜਾਂ ਸਿਰ ਤੇ ਆ ਚੜ੍ਹੀਆਂ। ਇਹ ਸਾਰੇ ਸਿੰਘ ਸ਼ਸਤਰ ਹੱਥ ਵਿੱਚ ਲੈਣ ਲਈ ਭੱਜ ਕੇ ਠਾਹਰ ਵਾਲੇ ਘਰ ਨੂੰ ਵਧੇ ਤਾਂ ਘਰ ਦੇ ਦਰਵਾਜ਼ੇ ਤੋਂ ਮੋਟਾ ਜਿੰਦਰਾ ਲਮਕਦਾ ਨਜ਼ਰੀ ਪਿਆ। ਕਾਹਲੀ ਨਾਲ ਉੱਥੇ ਮੌਜੂਦ ਬਿਰਧ ਬੀਬੀ ਤੋਂ ਤਾਲੇ ਦੀ ਚਾਬੀ ਮੰਗੀ ਗਈ ਤਾਂ ਉਹ ਬੇਬੇ ਨਿਆਣੇ ਨੂੰ ਆਵਾਜ਼ ਮਾਰਨ ਲੱਗੀ, ਪਰ ਚਾਬੀ ਕੋਈ ਨਾ ਲਿਆਇਆ। ਹੁਣ ਹੋਰ ਕੋਈ ਚਾਰਾ ਨਾ ਚੱਲਦਾ ਵੇਖ ਕੇ ਸਿੰਘਾਂ ਨੇ ਗਾਤਰੇ ਵਾਲੀਆਂ ਕਿਰਪਾਨਾਂ ਨਾਲ ਦੁਸ਼ਮਣ ਦਾ ਮੁਕਾਬਲਾ ਕਰਨ ਦਾ ਯਤਨ ਕੀਤਾ। ਇੱਕ ਸਿੰਘ ਸ਼ਹੀਦ ਹੋ ਗਿਆ। ਭਾਈ ਕੁਲਦੀਪ ਸਿੰਘ ਮੁੱਛਲ ਅਤੇ ਬਿੱਟੂ ਨੂੰ ਪੁਲਿਸ ਫੋਰਸਾਂ ਜਿਉਂਦਿਆਂ ਹੀ ਗ੍ਰਿਫਤਾਰ ਕਰਨ ਵਿੱਚ ਸਫਲ ਹੋ ਗਈਆਂ। ਇਸ ਪਿੱਛੋਂ ਭਾਈ ਕੁਲਦੀਪ ਸਿੰਘ ਮੁੱਛਲ ਉੱਪਰ ਪੁਲਿਸ ਨੇ ਤਸ਼ੱਦਦ ਦੀ ਇੰਤਹਾ ਕਰ ਦਿੱਤੀ। ਪੱਟ ਚੀਰ ਕੇ ਵਿੱਚ ਲੂਣ ਅਤੇ ਮਿਰਚਾਂ ਤੱਕ ਭਰ ਦਿੱਤੀਆਂ ਗਈਆਂ, ਪਰ ਭਾਈ ਕੁਲਦੀਪ ਸਿੰਘ ਮੁੱਛਲ ਅਤੇ ਸਾਥੀ ਸਿੰਘਾਂ ਨੇ ਸਾਰਾ ਤਸ਼ੱਦਦ ਹੱਸ-ਹੱਸ ਕੇ ਸਹਾਰਿਆ। ਪੁਲਿਸ ਉਹਨਾਂ ਤੋਂ ਕੋਈ ਵੀ ਜਥੇਬੰਦਕ ਭੇਦ ਨਾ ਲੈ ਸਕੀ।
ਅਖੀਰ ਤੀਹ ਨਵੰਬਰ ਉੱਨੀ ਸੌ ਸਤਾਸੀ ਨੂੰ ਭਾਈ ਕੁਲਦੀਪ ਸਿੰਘ ਮੁੱਛਲ ਅਤੇ ਬਿੱਟੂ ਦਾ ਪੁਲਿਸ ਮੁਕਾਬਲਾ ਸ਼ੋਅ ਕਰਕੇ ਪੁਲਿਸ ਨੇ ਉਹਨਾਂ ਨੂੰ ਕਤਲ ਕਰ ਦਿੱਤਾ। ਭਾਈ ਕੁਲਦੀਪ ਸਿੰਘ ਮੁੱਛਲ ਦੀ ਲਾਸ਼ ਪਰਿਵਾਰ ਨੂੰ ਨਾ ਦਿੱਤੀ ਗਈ, ਪਰ ਭਾਈ ਬਿੱਟੂ ਦੀ ਉਸ ਦੇ ਪਰਿਵਾਰ ਵੱਲੋਂ ਹਾਸਲ ਕੀਤੀ ਲਾਸ਼ ਦੀ ਹਾਲਤ ਵੇਖ ਕੇ ਆਪ ਉੱਪਰ ਹੋਏ ਵਹਿਸ਼ੀ ਤਸ਼ੱਦਦ ਦਾ ਪਤਾ ਲੱਗਦਾ ਸੀ। ਸੋ ਇਹ ਸੀ ਜੀ ਸਾਰੀ ਗੱਲਬਾਤ ਭਾਈ ਕੁਲਦੀਪ ਸਿੰਘ ਮੁੱਛਲ ਹੋਰਾਂ ਦੀ। ਐਸੇ ਤਰ੍ਹਾਂ ਦਾ ਇੱਕ ਹੋਰ ਕਿੱਸਾ ਲੈ ਕੇ ਕੱਲ ਫੇਰ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।